ਕਿਉਂਕਿ ਜਿਹੜਾ ਇੱਕ ਸਾਡਾ ਸਾਬਕਾ ਪੱਤਰਕਾਰ ਆ, ਜਿਹੜਾ ਇਹ ਸਾਰੀ ਗੇਮ ਦਾ ਮਾਸਟਰਮਾਈਂਡ ਆ, ਉਹਦਾ ਨਾਮ ਆ ਮਨੀਸ਼ ਸਿਸੋਦੀਆ। ਜਦੋਂ ਉਹਨੇ ਕਿਹਾ ਸੀਗਾ ਵੀ ਸਾਮ ਦਾਮ ਦੰਡ ਭੇਦ ਅਸੀਂ ਇਹ ਸਾਰਾ ਕੁਝ ਲਾਗੂ ਕਰਤਾ, ਸਾਨੂੰ ਬਹੁਤ ਸ਼ਰਮ ਨਾਲ ਕਹਿਣਾ ਪੈ ਰਿਹਾ ਵੀ ਉਹ ਵੀ ਇੱਕ ਬੰਦਾ ਪੱਤਰਕਾਰ ਆ। ਉਦੋਂ ਹੀ ਇਹ ਸਾਰੀ ਪਲੈਨਿੰਗ ਇਹ ਸਰਕਾਰ ਨੇ ਤਿਆਰ ਕਰ ਲਈ ਸੀ ਵੀ ਜਿਹੜੇ ਖਰੀਦੇ ਨਹੀਂ ਗਏ, ਜਿਨ੍ਹਾਂ ਦਾ ਅਸੀਂ ਦਾਮ ਨਹੀਂ ਲਾ ਸਕੇ, ਉਹਨਾਂ ਨੂੰ ਅਸੀਂ ਕੁੱਟਾਂਗੇ, ਮਾਰਾਂਗੇ, ਬਦਨਾਮ ਕਰਾਂਗੇ। ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੀਆਂ ਫੇਕ ਫੋਟੋਆਂ ਬਣਾ ਕੇ ਉਹਨਾਂ ਨੂੰ ਬਦਨਾਮ ਕੀਤਾ ਜਾਊਗਾ। ਪਰ ਅਸੀਂ ਇਹ ਮਨੀਸ਼ ਸਿਸੋਦੀਆ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਤੇ ਅਰਵਿੰਦ ਕੇਜਰੀਵਾਲ ਨੂੰ ਇਹ ਦੱਸਣਾ ਚਾਹੁੰਦੇ ਆ, ਇਹ ਜਿੰਨਾਂ ਨੂੰ ਮਾਰੋਗੇ ਓਨੇ ਹੀ ਜ਼ਿਆਦਾ ਇੱਥੇ ਜੰਮਣਗੇ। ਇਹ ਪੰਜਾਬ ਹੈ, ਇਹ ਪੰਜਾਬ ਦੀ ਧਰਤੀ ਹੈ। ਤੇ ਨਾਲ ਦੀ ਨਾਲ ਅਸੀਂ ਵਿਰੋਧੀ ਧਿਰਾਂ ਨੂੰ ਵੀ ਲਾਹਨਤ ਪਾਉਣਾ ਚਾਹੁੰਦੇ ਆ ਕਿ ਬਹੁਤ ਸਾਰਾ ਕੰਮ ਆ, ਠੀਕ ਹੈ, ਪੱਤਰਕਾਰ ਸਾਰਾ ਪਰਦਾ ਚੱਕ ਰਹੇ ਆ, ਸਮਾਜ ਨੂੰ ਸੀਸਾ ਦਿਖਾ ਰਹੇ ਆ, ਪਰ ਜਿਹੜੇ ਵਿਰੋਧੀ ਧਿਰਾਂ ਗੀਆਂ ਉਹ ਵੀ ਪੰਜਾਬ ਦੀਆਂ ਚੁੱਪ ਆ। ਤੇ ਪੱਤਰਕਾਰਾਂ ਨੂੰ ਵੀ ਮੈਂ ਅਪੀਲ ਕਰਨੀ ਚਾਹਣਾਗਾ, ਅੱਜ ਇੱਥੇ ਭਗਵੰਤ ਮਾਨ ਬੈਠਾਗਾ ਕੁਰਸੀ ਦੇ ਉੱਤੇ, ਕੱਲ ਨੂੰ ਕਿਸੇ ਹੋਰ ਰਾਜੇ ਨੇ ਆ ਜਾਣਾਗਾ। ਇਹਨਾਂ ਨੇ ਵੀ ਐਂ ਕਰਨੀ ਆ। ਸਾਨੂੰ ਸੁਚੇਤ ਰਹਿਣਾ ਚਾਹੀਦਾ। ਅਸੀਂ ਖਾਲੜਿਆਂ ਦੇ ਵਾਰਸ ਹਾਂ ਤੇ ਅਸੀਂ ਖਾਲੜਾ ਜੀ ਦੇ ਰਾਹ ਤੇ ਹੀ ਚੱਲਣਾਗਾ। ਅਸੀਂ ਕਿਸੇ ਭਗਵੰਤ ਮਾਨ ਤੋਂ, ਕਿਸੇ ਸੁਖਬੀਰ ਬਾਦਲ ਤੋਂ, ਕਿਸੇ ਚਰਨਜੀਤ ਚੰਨੀ ਤੋਂ, ਕਿਸੇ ਸੁਨੀਲ ਜਾਖੜ ਤੋਂ, ਅਸੀਂ ਕਿਸੇ ਤੋਂ ਨਹੀਂ ਡਰਦੇ। ਜਿਹੜੀ ਸੱਚੀ ਗੱਲ ਆ, ਅਸੀਂ ਉਹੀ ਕਰਾਂਗੇ। ਤੇ ਨਾਲ ਦੀ ਨਾਲ